ਹਾਂਜੀ, ਤਾਂ ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਕਿ ਸਾਰੇ ਵਧੀਆ ਹੋਵੋਗੇ। ਜਿਵੇਂ ਤੁਹਾਨੂੰ ਪਤਾ ਕਿ ਬਾਈ ਦੀ ਮੂਵੀ ਆ ਰਹੀ ਆ ਸੁੱਚਾ ਸੂਰਮਾ ਵੀਹ ਸਤੰਬਰ ਨੂੰ, ਤਾਂ ਤੁਹਾਨੂੰ ਪਤਾ ਹੀ ਆ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹਦੀਆਂ ਦਸ ਹਜ਼ਾਰ ਟਿਕਟਾਂ ਵਿਕ ਗਈਆਂ ਸੀਗੀਆਂ, ਐਡਵਾਂਸ ਬੁਕਿੰਗ ਹੋ ਗਈ ਸੀ ਉਹਦੀ। ਤੇ ਹੁਣੀ ਸਾਗਾ ਵਾਲਿਆਂ ਨੇ ਪੋਸਟ ਪਾਈ ਆ ਕਿ ਵੀਹ ਹਜ਼ਾਰ ਟਿਕਟਾਂ ਐਡਵਾਂਸ ਬੁਕਿੰਗ ਹੋ ਗਈਆਂ ਆ। ਇਹ ਪੰਜਾਬੀ ਇੰਡਸਟਰੀ ਦੇ ਵਿੱਚ ਪਹਿਲੀ ਵਾਰ ਹੋਇਆ ਆ ਕਿ ਵੀਹ ਹਜ਼ਾਰ ਟਿਕਟਾਂ ਬੁੱਕ ਹੋ ਗਈਆਂ ਆ। ਬਾਈ ਨੇ ਤਾਂ ਕਈ ਰਿਕਾਰਡ ਬਣਾਏ ਆ ਜਿਹਦੇ ਕੋਲ ਟੁੱਟਣੇ ਨਹੀਂ ਕਈਆਂ ਕੋ, ਬਾਈ ਆਪ ਹੀ ਆਪਣੇ ਰਿਕਾਰਡ ਤੋੜਦਾ ਆ। ਤਾਂ ਅੱਗੇ ਤੁਹਾਨੂੰ ਸਾਗਾ ਵਾਲਿਆਂ ਨੇ ਪੋਸਟ ਪਾਈ ਆ, ਉਹ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ, ਦਿਖਾ ਦਿੰਨੇ ਆ ਕਿ ਵੀਹ ਹਜ਼ਾਰ ਟਿਕਟਾਂ ਹੋ ਗਈਆਂ। ਤਾਂ ਕਮੈਂਟ ਕਰਕੇ ਦੱਸਿਓ ਕਿਹੜਾ ਕਿਹੜਾ ਵੀਹ ਤਰੀਕ ਨੂੰ ਮੂਵੀ ਦੇਖਣ ਜਾ ਰਿਹਾ ਆ। ਆਪਾਂ ਤਾਂ ਜਾਣਾ ਜਲੰਧਰ ਜਾਣਾ ਆ, ਤਾਂ ਕਮੈਂਟ ਕਰ ਦਿਓ ਤੇ ਮਿਲ ਲਵਾਂਗੇ ਉੱਥੇ ਸਾਰੇ ਬਾਈ ਦੇ ਫੈਨ ਜਿੰਨੇ ਵੀ ਆ।